ਬੀਤੇ ਦਿਨੀ Immigration ਮਾਲਕ ਤੋਂ ਬਠਿੰਡਾ ਦੇ ਵਿੱਚ 1 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲਾ ਜੋ ਵਿਅਕਤੀ ਸੀ, ਉਸ ਦਾ ਬਠਿੰਡਾ ਪੁਲਿਸ ਨੇ ਅੱਜ ਸਵੇਰੇ ਤੜਕਸਾਰ ਐਨਕਾਊਂਟਰ ਕੀਤਾ ਹੈ, ਜਿੱਥੇ ਕਿ ਉਸ ਬਦਮਾਸ਼ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ SSP ਜੋਤੀ ਯਾਦਵ, ਜੋ ਕਿ ਕੁਝ ਦਿਨ ਪਹਿਲਾਂ ਹੀ ਬਠਿੰਡਾ ਦੇ ਵਿੱਚ ਉਹਨਾਂ ਨੇ ਬਤੌਰ SSP join ਕੀਤਾ ਸੀ, ਉਸ ਤੋਂ ਬਾਅਦ ਪਹਿਲਾ ਐਕਸ਼ਨ ਜੋ ਕਿ SSP ਜੋਤੀ ਯਾਦਵ ਵੱਲੋਂ ਲਿਆ ਗਿਆ। ਦੱਸ ਦਿੰਦੇ ਹਾਂ ਕਿ ਇਹ ਜਿਹੜਾ ਵਿਅਕਤੀ ਸੀ, ਕੁਝ ਦਿਨ ਪਹਿਲਾਂ ਹੀ ਇੱਕ Immigration ਦੇ ਮਾਲਕ ਨੂੰ ਫੋਨ ਕਰਦਾ ਹੈ, ਫਿਰੌਤੀ ਦੀ ਮੰਗ ਕਰਦਾ ਹੈ, ਜਿਸ ਤੋਂ ਬਾਅਦ ਉਸ ਨੂੰ ਗੋਲੀਆਂ ਦੇ ਨਾਲ ਉਸ ਦਾ ਨੁਕਸਾਨ ਕਰਨ ਦੀ ਜਿਹੜੀ ਧਮਕੀ ਦਿੰਦਾ ਹੈ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਮਾਮਲਾ ਦਰਜ ਕੀਤਾ। ਪੂਰੀ ਟੈਕਨੀਕਲ ਟੀਮਾਂ ਦੇ ਨਾਲ ਡਿਟੇਲ ਕੱਢੀ ਗਈ, ਫੋਨ ਕਿਸ ਦੇ ਨਾਮ ਹੈ, ਕਿਸ ਦੇ ਨਾਮ ਸਿਮ ਹੈ, ਕਿੱਥੋਂ ਲੋਕੇਸ਼ਨ ਇਹ ਫੋਨ ਕਰ ਰਿਹਾ ਸੀ ਬੰਦਾ, ਇਹ ਪੂਰੀ ਲੋਕੇਸ਼ਨ ਜਿਹੜੀ ਕਢਵਾਈ ਗਈ, ਜਿਸ ਤੋਂ ਬਾਅਦ ਇੱਕ ਵਿਅਕਤੀ ਨੂੰ ਪੁਲਿਸ ਨੇ ਨਾਮਜ਼ਦ ਕੀਤਾ ਸੀ। ਉਸ ਤੋਂ ਬਾਅਦ ਅੱਜ ਪੁਲਿਸ ਨੂੰ ਗੁਪਤ ਸੂਚਨਾ ਸੀ ਕਿ ਉਹ ਵਿਅਕਤੀ ਇਸ ਏਰੀਏ ਵਿੱਚ ਘੁੰਮ ਰਿਹਾ, ਜਿੱਥੇ ਕਿ ਪੁਲਿਸ ਪਾਰਟੀ ਨੇ ਜਦੋਂ ਉਸ ਜਗ੍ਹਾ ਉੱਤੇ ਗਸ਼ਤ ਕਰ ਰਹੀ ਸੀ ਤਾਂ ਪੁਲਿਸ ਪਾਰਟੀ ਨੂੰ ਵੇਖ ਕੇ ਉਸ ਵਿਅਕਤੀ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਉਸ ਫਿਰੌਤੀ ਮੰਗਣ ਵਾਲੇ ਵਿਅਕਤੀ ਦੇ ਲੱਤ ਦੇ ਵਿੱਚ ਗੋਲੀ ਮਾਰੀ ਹੈ, ਜਿੱਥੇ ਕਿ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਹੁਣ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪੁਲਿਸ ਵੱਡੇ ਖੁਲਾਸੇ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਫਿਰੌਤੀ ਜਿਹੜੀ ਕਰੋੜ ਰੁਪਏ ਦੀ ਮੰਗੀ ਜਾ ਰਹੀ ਸੀ, ਜਿਸ ਤੋਂ ਬਾਅਦ ਜਾ ਕੇ ਇਸ ਵਿਅਕਤੀ ਦਾ ਐਨਕਾਊਂਟਰ ਕੀਤਾ। ਇਸ ਮੌਕੇ SSP ਜੋਤੀ ਯਾਦਵ ਨੇ ਕੀ ਕਿਹਾ ਵਾਲਾ, ਤੁਸੀਂ ਉਹ ਵੀ ਸੁਣੋ।
ਇੱਕ ਬੇਅੰਤ ਸਿੰਘ ਨਾਂ ਦਾ ਪਰਸਨ ਹੈਗਾ, ਗੁਲਾਬਗੜ੍ਹ ਦਾ ਰਹਿਣ ਵਾਲਾ ਹੈ, ਜਿਹੜਾ ਉਸ ਦਾ Immigration ਦਾ ਕੰਮ ਹੈ, ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ। ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ, ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੌਤੀ ਮੰਗੀ ਤੇ ਉਹਨੂੰ ਥ੍ਰੈਟ ਕਾਲ ਦਿੱਤੀ ਸੀਗੀ। ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕੰਸਰਨਡ ਧਾਰਾਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ DSP rural ਸਾਹਿਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਾਰੀਖ ਤੱਕ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇੱਕ ਸੇਵਕ ਨਾਂ ਦਾ ਪਰਸਨ ਹੈਗਾ, ਉਹਦੇ ਤੱਕ ਪਹੁੰਚੇ। ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਭਾਲ ਕਰ ਰਹੀ ਸੀਗੀ। ਅੱਜ ਉਹ ਸੇਵਕ ਹੈਗਾ, ਇਹਦੇ ਉੱਪਰ ਪੁਰਾਣੀ ਵੀ FIRs ਹੈ, ਚੋਰੀ ਦੀ ਵੀ FIR ਹੈ, NDPS ਦਾ ਵੀ ਕੰਮ ਕਰਦਾ ਹੈ ਤੇ ਉਹਦੀ ਫਿਰ ਜਦੋਂ ਪੁਲਿਸ ਭਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ 'ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ 'ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ ਅਰਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਚੌਕੀ ਦੀ ਜੋ ਟੀਮ ਹੈਗੀ, ਉਹ ਇੱਥੇ ਪੈਟਰੋਲਿੰਗ ਕਰਦੇ ਹੋਏ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀਗੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹਨੂੰ ਵੀ ਐਂਟੀਸਿਪੇਟਡ ਸੀਗਾ, ਮਾੜਾ ਬੰਦਾ ਹੈਗਾ ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪੀਟਲ ਹੈ ਉੱਥੇ ਵੀ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ। ਤੇ ਅੱਗੇ ਵੀ ਹੁਣ ਜਦੋਂ ਉਹ ਠੀਕ ਹੋ ਜਾਂਦਾ ਹੈ, ਉਹਦੀ ਪੁੱਛਗਿੱਛ ਕਰਕੇ ਅੱਗੇ ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹ ਸਾਰਾ ਹਜੇ ਤਫਤੀਸ਼ ਦਾ ਪਾਰਟ ਹੈਗਾ। ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ 'ਚ ਥ੍ਰੈਟ ਕਾਲ ਦੇ ਰਿਹਾ ਸੀਗਾ, ਉਹਨੂੰ ਫੜਿਆ ਹੈਗਾ।
ਮੈਡਮ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਸੀ ਪਹਿਲਾਂ ਇਹਦੇ ਖਿਲਾਫ?
ਇਹਦੇ ਉੱਪਰ ਦੋ FIR ਹੁਣ ਤੱਕ ਹੈ ਤੇ ਇਹ ਇੱਕ ਹੋਰ ਵੀ, ਕਿਉਂਕਿ ਅੱਜ ਉਹ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜਾਪਦੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਿਡ ਨਹੀਂ ਹੈ ਤੇ ਚੋਰੀ ਤੇ NDPS ਦਾ ਕੰਮ ਕਰਨ ਦਾ ਆਦੀ ਸੀਗਾ।
ਤੇ ਮੈਡਮ।